नमस्कार, आप देख रहे हो PUNJAB JK NEWS। बता दें कि सुजानपुर पुलिस ने पशु तस्करी के मामले में एक के खिलाफ दर्ज किया मामला। पंद्रह मार्च सुजानपुर पुलिस की ओर से पशु तस्करी के आरोप में एक व्यक्ति के खिलाफ मामला दर्ज किया है। इस संबंधी जानकारी देते हुए थाना प्रभारी लवप्रीत सिंह ने बताया कि बुधवार रात को सूचना के आधार पर सुजानपुर पुलिस की ओर से अजीजपुर के पास बलेरो गाड़ी को रोकने का इशारा किया तो मौका देखकर गाड़ी चालक भाग गया। पुलिस की ओर से गाड़ी को कब्जे में ले लिया गया।
ਬਿਲਕੁਲ ਜੀ, ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਆਪਣਾ ਕੋਈ ਇੱਦਾਂ ਡੰਗਰਾਂ ਨੂੰ ਬੜੀ ਬੁਰੀ ਤਰ੍ਹਾਂ ਇੱਕ ਛੋਟੇ ਜਿਹੇ ਵਹੀਕਲ ਦੇ ਵਿੱਚ ਚਾਰ ਪੰਜ ਡੰਗਰ ਪਾ ਕੇ, ਚਾਰ ਡੰਗਰ ਨੂੰ ਪਾ ਕੇ, ਜਿਹੜੇ ਬਲਦ ਨੇ ਉਹਨਾਂ ਨੂੰ ਪਾ ਕੇ ਅਤੇ ਬੜੀ ਬੁਰੀ ਤਰੀਕੇ ਨਾਲ ਲੈ ਕੇ ਜਾ ਰਹੇ ਆ। ਜਿਹੜੀ ਇਨਫੋਰਮੇਸ਼ਨ 'ਤੇ ਅਸੀਂ ਨਾਕਾਬੰਦੀ ਕੀਤੀ ਅਜੀਜ਼ਪੁਰ, ਅਤੇ ਉੱਥੇ ਅਸੀਂ ਜਦੋਂ ਨਾਕਾ ਲਾਇਆ ਤਾਂ ਨਾਕੇ ਨੂੰ ਪਾਰਟੀ ਨੂੰ ਵੇਖ ਕੇ ਦੂਰੋਂ ਹੀ ਇੱਕ ਬਲੈਰੋ ਗੱਡੀ ਚਿੱਟੀ ਆਉਂਦੀ ਦਿਖਾਈ ਦਿੱਤੀ, ਜਿਹੜੀ ਦੂਰੋਂ ਹੀ ਉਹਨੇ ਤਕਰੀਬਨ ਸੌ ਕੁ ਮੀਟਰ ਪਹਿਲਾਂ ਹੀ ਬ੍ਰੇਕ ਮਾਰ ਕੇ ਅਤੇ ਬੰਦਾ ਡਰਾਈਵਰ ਵਿੱਚੋਂ ਭੱਜ ਗਿਆ। ਜਿਹੜਾ ਅਸੀਂ ਜਾ ਕੇ ਜਦੋਂ ਗੱਡੀ ਵੇਖੀ ਤਾਂ ਉਹਦੇ ਵਿੱਚ ਇਸ ਤਰ੍ਹਾਂ ਚਾਰ ਚਾਰ ਡੰਗਰ ਸੀ ਅਤੇ ਬੜੇ ਬੁਰੀ ਤਰੀਕੇ ਨਾਲ ਬੰਨੇ ਹੋਏ ਸੀ, ਜਿਨ੍ਹਾਂ ਨੂੰ ਅਸੀਂ ਖੋਲ੍ਹਿਆ ਅਤੇ ਫਿਰ ਉਹਦਾ ਡਰਾਈਵਰ ਦਾ ਉਹਦੇ ਵਿੱਚੋਂ ਆਪਾਂ ਆਧਾਰ ਕਾਰਡ ਵਗੈਰਾ ਉਹਦਾ ਗੱਡੀ 'ਚ ਸਾਨੂੰ ਮਿਲਿਆ, ਆਧਾਰ ਕਾਰਡ, ਲਾਇਸੈਂਸ ਦੀ ਕਾਪੀ ਮਿਲੀ ਅਤੇ ਇੱਕ ਜੋ ਚਲਾਨ ਹੋਇਆ ਸੀ ਉਹ ਮਿਲਿਆ ਸੀ। ਅਤੇ ਅਸੀਂ ਫਿਰ ਬਾਈ ਨੇਮ ਉੱਤੇ ਐਨੀਮਲ ਕਰੂਅਲਟੀ ਦਾ ਪਰਚਾ ਦਿੱਤਾ ਜੀ।
ਅਪੀਲ ਕੀ ਕਰਨਾ ਚਾਹੋਗੇ?
ਅਪੀਲ ਇਹ ਹੈ ਵੀ ਇਹੋ ਜਿਹੇ ਕੰਮਾਂ ਤੋਂ ਬਿਲਕੁਲ ਜੀ ਲੋਕਾਂ ਨੂੰ ਅਪੀਲ ਹੈ ਵੀ ਜੇ ਕੋਈ ਇਹੋ ਜਿਹਾ ਜਿਹੜਾ ਅਣਮਨੁੱਖੀ ਕਿਸੇ ਵੀ ਜਾਨਵਰ ਨਾਲ ਵਰਤੀ ਵਤੀਰਾ ਨਹੀਂ ਕਰਨਾ ਚਾਹੀਦਾ। ਜੇ ਕੋਈ ਇਹੋ ਜਿਹਾ ਕੰਮ ਕਰੇਗਾ ਤਾਂ ਅਸੀਂ ਉਹਨੂੰ ਉੱਤੇ ਪਰਚਾ ਦਰਜ ਕਰਕੇ ਉਹਨੂੰ ਜ਼ਰੂਰ ਸਜ਼ਾ ਦਿਵਾਵਾਂਗੇ ਵੀ ਕੋਈ ਕਿਸੇ ਨਾਲ ਧੱਕਾ ਨਾ ਕਰੇ।